ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਗੋਲੀ ਚੱਲਦੀ ਰਹੀ ਨਾਵਲ ਦੇ ਭਾਗ 10ਵੇਂ ਬਾਰੇ। ਸੋ ਭਾਗ 9ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਗੋਰੇ ਹੁੰਦੇ ਨੇ ਉਹ ਟਾਊਟਾਂ ਨੂੰ ਹਰੇਕ ਬੱਬਰ ਦੇ ਪਿੱਛੇ ਲਾ ਦਿੰਦੇ ਨੇ ਵੀ ਸਾਨੂੰ ਪਤਾ ਕਰਕੇ ਦੱਸੋ ਵੀ ਕਿਹੜਾ ਕਿਹੜਾ ਬੱਬਰ ਹੈ ਜਿਹੜਾ ਕਿ ਹਕੂਮਤ ਦੇ ਵਿਰੁੱਧ ਲੜ ਰਿਹਾ ਹੈ। ਉਧਰ ਬੱਬਰਾਂ ਨੇ ਆਪਣੀ ਮੀਟਿੰਗ ਸੱਦ ਲਈ ਸੀ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਿਸ਼ਨ ਸਿੰਘ ਬੱਬਰ ਬੋਲਿਆ, ਕਹਿੰਦਾ ਵੀ ਖੁਸ਼ੀ ਦੀ ਗੱਲ ਹੈ ਕਿ ਬੱਬਰ ਅਕਾਲੀ ਜਥੇ ਵਿੱਚ ਸਿਆਣੇ ਤੇ ਦਲੇਰ ਪੁਰਸ਼ ਸ਼ਾਮਲ ਹੋ ਰਹੇ ਸਨ। ਉਹ ਅਸਾਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਦੇਣਗੇ। ਉਹਨਾਂ ਵਿੱਚੋਂ ਤਿੰਨ ਹਾਜ਼ਰ ਹਨ, ਸਰਦਾਰ ਦਲੀਪ ਸਿੰਘ, ਸਰਦਾਰ ਮੋਤਾ ਸਿੰਘ ਤੇ ਸਰਦਾਰ ਹਰੀ ਸਿੰਘ। ਅੱਗੇ ਅਸਾਂ ਦੀ ਗਿਣਤੀ ਥੋੜ੍ਹੀ ਹੈ, ਅਕਾਲ ਪੁਰਖ ਮਿਹਰ ਕਰੇ ਗਿਣਤੀ 5000 ਹੋ ਜਾਏ ਤਾਂ ਸਾਰੇ ਗੋਰਿਆਂ ਨੂੰ ਧੱਕੇ ਮਾਰ-ਮਾਰ ਕੇ ਸਮੁੰਦਰ ਵਿੱਚ ਡੋਬ ਦਿਆਂਗੇ। ਇਹ ਵਾਕ ਸਰਦਾਰ ਕਿਸ਼ਨ ਸਿੰਘ ਨੇ ਬੜੇ ਜ਼ੋਰ ਦੇ ਕੇ ਬੋਲਿਆ। ਉਸ ਦੇ ਹੱਥ ਦੀ ਮੁੱਠੀ ਆਪਣੇ ਆਪ ਹੀ ਵੱਟੀ ਗਈ ਤੇ ਉਹ ਜੋਸ਼ ਨਾਲ ਬੋਲੀ ਗਿਆ। ਕਹਿੰਦਾ ਵੀ ਅਸਾਂ ਨੂੰ ਪਤਾ ਲੱਗਾ ਹੈ ਕਿ ਪੁਲਿਸ ਯਤਨ ਕਰ ਰਹੀ ਹੈ ਕਿ ਆਪਣੇ ਆਦਮੀਆਂ ਨੂੰ ਸਾਡੇ ਵਿੱਚ ਘਸੇੜੋ, ਉਹ ਜਾਸੂਸੀ ਕਰਨ। ਰਤਾ ਸੰਕੋਚ ਤੇ ਦੇਖਭਾਲ ਕਰਕੇ ਸਾਥੀ ਬਣਾਉਣੇ ਚਾਹੀਦੇ ਨੇ। ਮਾਇਆ ਦੀ ਸਖਤ ਜ਼ਰੂਰਤ ਹੈ, ਜਿਵੇਂ ਹੋਵੇ ਮਾਇਆ ਪ੍ਰਾਪਤ ਕਰਨੀ ਚਾਹੀਦੀ ਹੈ। ਹੁਣ ਤੱਕ 10,000 ਰੁਪਇਆ ਕੁਝ ਸੱਜਣਾਂ ਨੇ ਜਾਨਾਂ ਹੀਲ ਕੇ ਉਸ ਨੂੰ ਕੰਜੂਸ ਸ਼ਾਹੂਕਾਰਾਂ ਦੀਆਂ ਤਿਜੋਰੀਆਂ ਵਿੱਚੋਂ ਲਿਆਂਦਾ ਹੈ, ਜਿਹੜੇ ਕਿਸੇ ਨੂੰ ਨੇਫੇ ਵਿੱਚੋਂ ਜੂੰ ਕੱਢ ਕੇ ਨਹੀਂ ਦਿੰਦੇ। ਪਸ਼ਾਵਰ, ਪਟਿਆਲੇ ਤੇ ਨਾਭੇ ਤੋਂ ਹਥਿਆਰ ਪ੍ਰਾਪਤ ਕਰਨ ਲਈ ਬੰਦੇ ਭੇਜੇ ਨੇ, ਇੱਕ ਦੋ ਦਿਨਾਂ ਤੱਕ ਆ ਜਾਣਗੇ। ਕਿਸ਼ਨ ਸਿੰਘ ਨੇ ਆਪਣੀ ਰਿਪੋਰਟ ਪੇਸ਼ ਕਰ ਦਿੱਤੀ ਤਾਂ ਕੁਝ ਜਵਾਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ। ਅਜੇ ਕੋਈ ਵੱਡਾ ਫੈਸਲਾ ਕਰਨ ਹੀ ਲੱਗੇ ਸਨ, ਨਵੀਂ ਵਿਉਂਤ ਪ੍ਰਗਟ ਕਰਨੀ ਸੀ ਕਿ ਬਾਹਰ ਖਲੋਤੇ ਰਾਖੇ ਨੇ ਆ ਕੇ ਜਥੇਦਾਰ ਕਿਸ਼ਨ ਸਿੰਘ ਦੇ ਕੰਨ ਵਿੱਚ ਕੁਝ ਆਖਿਆ। ਉਸ ਨੂੰ ਉਠਾ ਕੇ ਰਤਾ ਪਰੇ ਲੈ ਗਿਆ ਤੇ ਕਿਹਾ ਵੀ ਇੱਕ ਤੀਵੀਂ ਆਈ ਹੈ, ਉਹ ਆਖਦੀ ਹੈ ਵੀ ਤੁਸਾਂ ਨੂੰ ਮਿਲਣਾ ਹੈ। ਕਾਰਨ ਕੋਈ ਦੱਸਦੀ ਨਹੀਂ, ਉਹ ਮੀਟਿੰਗ ਵਿੱਚ ਆਉਣਾ ਚਾਹੁੰਦੀ ਹੈ। ਉਹ ਆਖਦੀ ਹੈ ਕਿ ਦਾਰਾ ਸਿੰਘ ਦੀ ਤੀਵੀਂ ਹੈ, ਦਾਰਾ ਸਿੰਘ ਮੀਟਿੰਗ ਵਿੱਚ ਬੈਠਾ ਹੈ। ਪਰ ਉਹ ਆ ਕਿਵੇਂ ਗਈ ਕੀ ਪਤਾ, ਕਿਤੇ ਉਸ ਦੇ ਪਿੱਛੇ ਪੁਲਿਸ ਨਾ ਹੋਵੇ, ਉਸ ਨੇ ਪੁਲਿਸ ਨੂੰ ਡਰਦਿਆਂ ਭੇਤ ਪ੍ਰਗਟ ਨਾ ਕਰ ਦਿੱਤਾ ਹੋਵੇ। ਕੱਲੀ, ਐਡੀ ਦੂਰ ਕੱਲੀ, ਫਿਰ ਉਸ ਨੂੰ ਇਹ ਥਾਂ ਦੱਸੀ ਕਿਸ ਨੇ? ਦਾਰਾ ਸਿੰਘ ਨੇ ਗੱਲ ਕੀਤੀ ਹੋਵੇਗੀ। ਇਹ ਕਿਵੇਂ ਹੋ ਸਕਦਾ ਹੈ? ਸਾਰੇ ਮੈਂਬਰਾਂ ਨੂੰ ਪੱਕੀ ਕੀਤੀ ਗਈ ਸੀ ਕਿ ਇਕੱਤਰਤਾ ਦਾ ਸਮਾਂ ਤੇ ਟਿਕਾਣਾ ਕਿਸੇ ਨੂੰ ਨਹੀਂ ਦੱਸਣਾ। ਕੋਈ ਸਾਜ਼ਿਸ਼ ਜ਼ਰੂਰ ਹੈ, ਫਿਰ ਹੁਕਮ ਕਰੋ। ਉਸ ਦੀ ਤਲਾਸ਼ੀ ਲੈ ਕੇ ਉਸ ਨੂੰ ਅੱਗੇ ਲਿਆਓ ਤੇ ਪਿੱਛੇ ਦੂਰ ਤੱਕ ਆਦਮੀ ਭੇਜੋ, ਪਤਾ ਕਰੋ ਵੀ ਕੋਈ ਇਸ ਦੇ ਪਿੱਛੇ ਤਾਂ ਨਹੀਂ ਹੈਗਾ। ਉਹ ਤਾਂ ਸੌਹਾ ਖਾਂਦੀ ਹੈ ਕਿ ਉਸ ਦੇ ਨਾਲ ਕੋਈ ਨਹੀਂ ਹੈਗਾ, ਉਹ ਮਿੱਤਰ ਹੈ, ਦੁਸ਼ਮਣ ਨਹੀਂ ਹੈਗੀ। ਉਹ ਬੱਬਰਾਂ ਨੂੰ ਕਿਸੇ ਖਤਰੇ ਦੀ ਚੇਤਾਵਨੀ ਕਰਵਾਉਣਾ ਚਾਹੁੰਦੀ ਹੈ। ਰਤਾ ਖਲੋ। ਇਹ ਆਖ ਕੇ ਕਿਸ਼ਨ ਸਿੰਘ ਮੁੜ ਮੀਟਿੰਗ ਵਿੱਚ ਗਿਆ ਤੇ ਉਸ ਨੇ ਬਾਬੂ ਸੰਤਾ ਸਿੰਘ ਤੇ ਸੁੰਦਰ ਸਿੰਘ ਮਖਸੂਸਪੁਰ ਨੂੰ ਉਠਾ ਕੇ ਬਾਹਰ ਲੈ ਆਂਦਾ ਤੇ ਪਰੇ ਜਾ ਕੇ ਉਸ ਨਾਲ ਗੱਲ ਕੀਤੀ। ਸੁੰਦਰ ਸਿੰਘ ਨੂੰ ਆਖਿਆ ਵੀ ਤੂੰ ਦਾਰਾ ਸਿੰਘ ਦਾ ਖਿਆਲ ਰੱਖ, ਉਹ ਜੇ ਨੱਠਣ ਲੱਗੇ ਜਾਂ ਕੋਈ ਮਾੜੀ ਹਰਕਤ ਕਰੇ ਤਾਂ ਬੇਸ਼ੱਕ ਗੋਲੀ ਮਾਰ ਦਈਂ। ਉਸ ਦੀ ਤੀਵੀਂ ਜੋ ਆਈ ਹੈ, ਜ਼ਰੂਰ ਦਾਲ ਵਿੱਚ ਕੁਝ ਕਾਲਾ ਹੈ। ਬਾਬੂ ਸੰਤਾ ਸਿੰਘ ਤੇ ਕਿਸ਼ਨ ਸਿੰਘ ਅੱਗੇ ਚਲੇ ਗਏ, ਤੀਵੀਂ ਨੂੰ ਕੋਲ ਸੱਦਿਆ। ਉਸ ਨੇ ਬੜੀ ਹਮਦਰਦੀ ਤੇ ਭਰੇ ਗਲੇ ਨਾਲ ਆਖਿਆ ਵੀ ਸ਼ੱਕ ਨਾ ਕਰੋ ਵੀਰ ਜੀ, ਮੈਂ ਦਾਰਾ ਸਿੰਘ ਦੇ ਘਰੋਂ ਆਂ, ਕੀ ਤੁਸਾਂ ਦੀ ਮੀਟਿੰਗ ਹੋ ਗਈ? ਕਿਉਂ?
ਕਿਉਂ, ਕੋਈ ਵਿਉਂਤ ਨਵੀਂ ਤਾਂ ਨਹੀਂ ਸੋਚੀ? ਕਈ ਸੋਚੀਆਂ ਨੇ। ਕਿਸ ਨੂੰ ਮਾਰਨ ਦੀ ਵਿਉਂਤ ਕੱਲ੍ਹ ਕਰਨ ਵਾਲੇ ਕੰਮ। ਉਹ ਕਹਿੰਦੇ ਵੀ ਅਜੇ ਤਾਂ ਨਹੀਂ ਕੁਝ ਸੋਚਿਆ, ਪਰ ਤੇਰਾ ਮਤਲਬ ਕੀ ਹੈ? ਮੇਰਾ ਮਤਲਬ ਹੈ ਵੀਰੋ, ਮੇਰਾ ਮਤਲਬ ਹੈ। ਕੀ ਮਤਲਬ ਹੈ, ਕੁਝ ਦੱਸ। ਦੱਸਦੀ ਆਂ, ਦੱਸਣ ਵਾਸਤੇ ਆਈ ਆਂ। ਮੈਨੂੰ ਘੇਰ ਪੈ ਰਹੀ ਹੈ, ਮੈਂ ਬੌਂਦਲ ਰਹੀ ਆਂ। ਤੁਸੀਂ ਕੀ ਮੇਰੇ ਪਤੀ ਨੂੰ ਸੱਦੋ। ਕਹਿੰਦੀ ਕਿਉਂ, ਕੰਮ ਹੈ, ਤੁਸਾਂ ਸਾਰਿਆਂ ਦਾ ਭਲਾ ਹੈ। ਕਰਤਾਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਆਖਦੀ ਆਂ, ਸਾਰਿਆਂ ਦਾ ਭਲਾ ਇਹਦੇ 'ਚ। ਬਾਬੂ ਸੰਤਾ ਸਿੰਘ ਆ ਗਿਆ, ਉਹ ਦਾਰਾ ਸਿੰਘ ਨੂੰ ਸੱਦ ਲਿਆਇਆ। ਦਾਰਾ ਸਿੰਘ 30-31 ਸਾਲ ਦੀ ਉਮਰ ਦਾ ਗੱਭਰੂ ਸੀ, ਉੱਚਾ ਲੰਬਾ ਕੱਦ ਤੇ ਸੋਹਣਾ ਸਰੀਰ ਸੀ ਉਹਦਾ। ਜਥੇ ਵਿੱਚ ਸ਼ਾਮਲ ਹੋਇਆਂ ਉਸ ਨੂੰ 8 ਕੁ ਮਹੀਨੇ ਹੋਏ ਸਨ ਤੇ ਉਸ ਦੀਆਂ ਦਲੇਰੀਆਂ ਦੇਖ ਕੇ, ਇਹ ਜਾਣ ਕੇ ਕਿ ਬੜਾ ਵਫਾਦਾਰ ਤੇ ਵੱਧ ਚੜ੍ਹ ਕੇ ਹਿੱਸਾ ਲੈਣ ਵਾਲਾ ਹੈ, ਸਰਦਾਰ ਕਿਸ਼ਨ ਸਿੰਘ ਨੇ ਆਪਣੇ ਭਰੋਸੇ ਵਿੱਚ ਲੈ ਲਿਆ ਸੀ। ਉਸ ਤੇ ਕਿਸੇ ਕਿਸਮ ਦਾ ਸ਼ੱਕ ਨਹੀਂ ਸੀ ਕੀਤਾ ਜਾਂਦਾ। ਉਸ ਨੂੰ ਤਾਂ ਹਥਿਆਰ ਲੈਣ ਵਾਸਤੇ ਵੀ ਭੇਜਿਆ ਜਾਂਦਾ ਸੀ। ਇੱਕ ਵਾਰ ਪਟਿਆਲੇ ਤੋਂ ਹੋ ਆਇਆ ਸੀ ਤੇ ਕਈ ਬੱਬਰਾਂ ਦਾ ਜਾਣੂ ਹੋ ਚੁੱਕਾ ਸੀ ਉਹ, ਜਿਹੜੇ ਗੁਪਤ ਢੰਗ ਨਾਲ ਪਿੰਡਾਂ 'ਚ ਰਹਿ ਕੇ ਬੱਬਰਾਂ ਦੀ ਮਾਲੀ ਤੇ ਅਖਲਾਕੀ ਸਹਾਇਤਾ ਕਰਦੇ ਸਨ। ਦਲੀਪ ਸਿੰਘ ਨੇ ਉਸ ਦੀ ਸਿਫਾਰਸ਼ ਕੀਤੀ ਸੀ। ਉਹ ਜ਼ਬਾਨ ਦਾ ਵੀ ਰਸੀਲਾ ਸੀ। ਉਸ ਦੀ ਜਵਾਨ ਵਹੁਟੀ ਬਲਬੀਰ ਕੌਰ ਸ਼ਿਵਾਲਕ ਦੀਆਂ ਪਹਾੜੀਆਂ ਦੇ ਪੈਰਾਂ ਵਿੱਚ ਪੁੱਜੀ। ਆਪਣੇ ਪਿੰਡੋਂ ਤੁਰ ਕੇ ਉਸ ਨੂੰ ਕੋਈ 30-32 ਮੀਲ ਦਾ ਪੰਧ ਕਰਨਾ ਪਿਆ। ਫੇਰ ਕੱਲੀ। ਇਹ ਗੱਲਾਂ ਭੇਤ ਭਰੀਆਂ ਸਨ। ਸਰਦਾਰ ਕਿਸ਼ਨ ਸਿੰਘ ਸਭ ਕੁਝ ਜਾਣਨ ਨੂੰ ਕਾਹਲਾ ਸੀ। ਦਾਰਾ ਸਿੰਘ ਆਇਆ। ਨੇੜੇ ਆ ਕੇ ਚੰਦ ਦੀ ਚਾਨਣੀ 'ਚ ਜਦੋਂ ਉਸ ਨੇ ਆਪਣੀ ਜਵਾਨ ਪਤਨੀ ਨੂੰ ਦੇਖਿਆ ਤਾਂ ਉਹ ਠਠੰਬਰ ਗਿਆ। ਉਹਦਾ ਦਿਲ ਧੜਕਿਆ, ਮੱਥਾ ਠਣਕਿਆ ਤੇ ਨਾਲੇ ਪੁੱਛਿਆ ਵੀ ਤੂੰ ਇੱਥੇ ਕਿਵੇਂ? ਜਿਵੇਂ ਤੁਸੀਂ ਇੱਥੇ, ਬਲਬੀਰ ਕੌਰ ਨੇ ਉੱਤਰ ਦਿੱਤਾ। ਬਲਬੀਰ ਕੌਰ ਪੁੱਜ ਕੇ ਜਵਾਨ ਤੇ ਸੋਹਣੀ ਸੀ। ਉਸ ਦੇ ਘਰ ਅਜੇ ਤੱਕ ਬਾਲ ਕੋਈ ਨਹੀਂ ਸੀ ਹੋਇਆ। ਉਹ ਅਰੋਗ ਸੀ। ਉਸ ਦੀਆਂ ਕਾਲੀਆਂ ਅੱਖਾਂ ਚਮਕ ਰਹੀਆਂ ਸਨ। ਉਹ ਕੰਬੀ ਜਾਂਦੀ ਸੀ। ਮੈਂ ਆਈ ਆਂ, ਉਹ ਬੋਲੀ, ਵੀ ਤੈਨੂੰ ਮਾਰਨ ਤੇ ਆਪ ਮਰਨ। ਇਹ ਬੋਲ ਸੁਣ ਕੇ ਸਰਦਾਰ ਕਿਸ਼ਨ ਸਿੰਘ ਤੇ ਬਾਬੂ ਸੰਤਾ ਸਿੰਘ ਦੰਗ ਰਹਿ ਗਏ। ਉਹ ਹੈਰਾਨ ਹੋਏ, ਉਹਨਾਂ ਦੇ ਕੰਨ ਖੜ੍ਹੇ ਹੋ ਗਏ ਤੇ ਬਿਰਤੀਆਂ ਇਕਾਗਰ ਹੋ ਗਈਆਂ। ਕੀ ਆਖਦੀ ਐ? ਦਾਰਾ ਸਿੰਘ ਕੁਝ ਕਾਹਲਾ ਪਿਆ। ਮੈਂ ਆਖਦੀ ਆਂ, ਬੇਈਮਾਨ ਦੇਸ਼ ਧਰੋਹੀ ਬਣ ਗਿਆ ਏਂ, ਤੂੰ ਵਿਕ ਗਿਆ ਏਂ, ਅੱਗੇ ਸਾਡੇ ਔਲਾਦ ਨਹੀਂ ਹੋਈ, ਕੀ ਪਤਾ ਕਿਹੜੇ ਪਾਪ ਦਾ ਫਲ ਤੂੰ ਭੋਗ ਰਿਹਾ। ਇਹ ਸੁਣ ਕੇ ਸਰਦਾਰ ਕਿਸ਼ਨ ਸਿੰਘ ਨੇ ਪਿਸਤੌਲ ਹੱਥ ਵਿੱਚ ਲੈ ਕੇ ਘੋੜੇ ਤੇ ਉਂਗਲ ਰੱਖ ਲਈ। ਤੂੰ ਕੀ ਬਕਦੀ ਐਂ, ਕੀ ਆਖਦੀ ਐਂ? ਪਾਗਲ ਤਾਂ ਨਹੀਂ ਹੋ ਗਈ ਕਿਤੇ? ਤੂੰ ਪੁਲਿਸ ਕੋਲ ਵਿਕ ਗਈ ਐਂ? ਤੇਰੇ ਬਾਪ ਨੇ ਚਲਾਕੀ ਨਹੀਂ ਖੇਡੀ। ਦਾਰਾ ਸਿੰਘ ਕਾਹਲੀ ਕਾਹਲੀ ਥਿੜਕ ਥਿੜਕ ਕੇ ਬੋਲੀ ਗਿਆ। ਉਸ ਦੇ ਚਿਹਰੇ ਤੇ ਤਰੇਲੀ ਆ ਗਈ। ਬਲਬੀਰ ਕੌਰ ਦੇ ਹੋਰ ਨੇੜੇ ਹੋਣ ਹੀ ਲੱਗਾ ਸੀ ਕਿ ਸਰਦਾਰ ਕਿਸ਼ਨ ਸਿੰਘ ਨੇ ਲਲਕਾਰਾ ਮਾਰਿਆ ਵੀ ਇੱਥੇ ਜੰਮ ਕੇ ਖਲੋਤਾ ਰਹਿ, ਜੇ ਅੱਗੇ ਹੋਇਓ ਤਾਂ ਗੋਲੀ ਆਊ। ਫਿਰ ਉਸ ਨੇ ਬਲਬੀਰ ਕੌਰ ਨੂੰ ਸੰਬੋਧਨ ਕਰਕੇ ਪੁੱਛਿਆ ਵੀ ਬੀਬੀ, ਬੁਝਾਰਤਾਂ ਨਾ ਪਾ, ਸਿੱਧੀ ਗੱਲ ਕਰ, ਮਾਮਲਾ ਕੀ ਹੈ? ਵੇਲਾ ਥੋੜ੍ਹਾ ਹੈ, ਕੰਮ ਬਹੁਤ ਕਰਨੇ ਨੇ, ਛੇਤੀ ਦੱਸ ਸਾਨੂੰ। ਵੀਰ ਜੀ, ਬਲਬੀਰ ਕੌਰ ਬੋਲੀ ਵੀ ਇਹ ਪੁਲਿਸ ਕੋਲ ਵਿਕ ਗਿਆ ਹੈ। ਮੈਂ ਸਾਰੀਆਂ ਗੱਲਾਂ ਸੁਣ ਲਈਆਂ, ਇਹ ਤੁਸਾਂ ਨੂੰ ਫੜਾ ਦੇਗਾ। ਇਸ ਦੀ ਜੇਬ ਵਿੱਚ ਡਾਇਰੀ ਹੈ, ਸਾਰੀ ਕਾਰਵਾਈ ਪੁਲਿਸ ਨੂੰ ਦੱਸੇਗਾ। ਮੈਂ ਨੱਸੀ ਆਈ ਹਾਂ। ਇਸ ਨੇ ਥਾਂ ਟਿਕਾਣਾ ਪੁਲਿਸ ਨੂੰ ਦੱਸਿਆ ਸੀ, ਮੈਂ ਸੁਣ ਲਿਆ। ਸ਼ਾਇਦ ਪੁਲਿਸ ਵੀ ਆ ਜਾਵੇ ਕਿਤੇ ਲੁਕੀ ਹੋਈ, ਗੱਦਾਰ ਬਣ ਗਿਆ, ਝੋਲੀ ਚੁੱਕ ਹੋ ਗਿਆ ਇਹ। ਕੁੱਲ ਨੂੰ ਕਲੰਕ ਲਾਉਣ ਲੱਗਾ। ਮੈਂ ਅਭਾਗਣ, ਮੈਂ ਨਹੀਂ ਚਾਹੁੰਦੀ ਵੀ ਲੋਕ ਸਾਨੂੰ ਲਾਹਨਤਾਂ ਪਾਉਣ, ਅਸੀਂ ਮੂੰਹ ਕਾਲੇ ਕਰਕੇ ਲੁਕਦੇ ਫਿਰੀਏ। ਇਹ ਤੁਸਾਂ ਨੂੰ ਧੋਖਾ ਦੇ ਰਿਹਾ ਹੈ। ਪੁਲਿਸ ਫੌਜ ਸਾਰੇ ਆ ਰਹੇ ਨੇ, ਨੱਸ ਜਾਓ, ਉਹ ਆ ਰਹੇ ਨੇ, ਮੈਂ ਥੱਕ ਗਈ ਹਾਂ ਹੁਣ।
ਇਉਂ ਬੋਲਦੀ ਬੋਲਦੀ ਉਹ ਘਬਰਾ ਕੇ ਡਿੱਗ ਪਈ। ਉਹ ਬੌਂਦਲ ਗਈ ਸੀ, ਉਸ ਦੇ ਸਿਰ ਨੂੰ ਚੱਕਰ ਆ ਗਏ। ਪੱਥਰ ਉੱਤੇ ਸਿਰ ਵੱਜਿਆ ਤੇ ਲਹੂ ਵਗ ਤੁਰਿਆ ਉਹਦੇ। ਇਹ ਤੁਸਾਂ ਨੂੰ ਧੋਖਾ ਦੇ ਰਿਹਾ, ਪੁਲਿਸ ਫੌਜ ਸਾਰੇ ਨੱਸ ਜਾਓ, ਇਹ ਡਾਇਰੀ ਉੱਤੇ ਸਾਰਾ ਕੁਝ ਲਿਖਦਾ ਹੈ। ਉਹ ਆਪ ਮੁਹਾਰੇ ਬੋਲੀ ਗਈ। ਉਸ ਦਾ ਸਿਰ ਚਕਰਾ ਗਿਆ, ਤੀਵੀਂ ਸੀ, ਆਪਣੇ ਪਤੀ ਦੇ ਵਿਰੁੱਧ ਉਸ ਨੇ ਵੱਡਾ ਦੋਸ਼ ਲਾਇਆ, ਇਸ ਵਾਸਤੇ ਸ਼ਾਇਦ ਘਬਰਾ ਗਈ। ਇੱਕ ਪਾਸੇ ਪਤੀ ਸੀ ਤੇ ਦੂਜੇ ਪਾਸੇ ਦੇਸ਼ ਕੌਮ, ਕੌਣ ਵੱਡਾ? ਇਸ ਬਦਲੇ ਉਸ ਦੇ ਹਿਰਦੇ ਵਿੱਚ ਘੋਲ ਹੁੰਦਾ ਰਿਹਾ ਸੀ। ਅੰਤ ਉਸ ਦੇ ਮਨ ਨੇ ਦੇਸ਼ ਦਾ ਪੱਖ ਲਿਆ, ਨੱਠੀ ਤੇ ਜੰਗਲ ਵਿੱਚ ਆ ਪੁੱਜੀ। ਦਾਰਾ ਸਿੰਘ ਨੱਠਣ ਲੱਗਿਆ। ਹੁਣ ਉਸ ਨੇ ਪਿਸਤੌਲ ਤਾਣ ਲਿਆ। ਉਹ ਆਪਣੇ ਅਸਲ ਰੂਪ ਵਿੱਚ ਪ੍ਰਗਟ ਹੋ ਗਿਆ ਵੀ ਹਟ ਜਾਓ, ਮੈਂ ਗੋਲੀ ਮਾਰ ਦਿਆਂਗਾ, ਹਟ ਜਾਓ ਪਿੱਛੇ। ਇਹ ਆਖ ਕੇ ਉਹ ਕਦਮ ਚੁੱਕਣ ਲੱਗਾ ਹੀ ਸੀ ਕਿ ਸਰਦਾਰ ਕਿਸ਼ਨ ਸਿੰਘ ਨੇ ਉਸ ਦੀ ਲੱਤ ਵਿੱਚ ਗੋਲੀ ਮਾਰੀ। ਪਿਸਤੌਲ ਦੀ ਗੋਲੀ ਚੱਲਣ ਦਾ ਇੰਨਾ ਖੜਕਾ ਹੋਇਆ ਕਿ ਪਹਾੜੀ ਇਕਾਂਤ ਗੂੰਜ ਉੱਠੀ। ਮਨੁੱਖਾਂ ਤਾਂ ਕੰਨ ਚੁੱਕਣੇ ਸਨ, ਪੰਛੀ ਤੇ ਜਾਨਵਰ ਵੀ ਜਾਗ ਪਏ। ਦਾਰਾ ਸਿੰਘ ਨੇ ਵੀ ਗੋਲੀ ਚਲਾਈ, ਪਰ ਵਾਰ ਖਾਲੀ ਗਿਆ। ਉਸ ਦੀ ਇਹ ਹਰਕਤ ਦੇਖ ਕੇ ਸਰਦਾਰ ਕਿਸ਼ਨ ਸਿੰਘ ਦੇ ਸਾਥੀ ਨੇ ਦਾਰਾ ਸਿੰਘ ਦੀ ਪਿੱਠ ਵਿੱਚ ਗੋਲੀ ਮਾਰੀ। ਉਹ ਵਲ ਖਾ ਕੇ ਪਥਰੀਲੀ ਧਰਤੀ ਤੇ ਡਿੱਗ ਪਿਆ। ਅੱਗੇ ਕੀ ਕਰਨਾ ਚਾਹੀਦਾ ਹੈ? ਅਜੇ ਇਹ ਵਿਚਾਰ ਮਨ ਵਿੱਚ ਕਰ ਹੀ ਰਹੇ ਸਨ ਕਿ ਸਰਦਾਰ ਕਿਸ਼ਨ ਸਿੰਘ ਦੇ ਪਤਲੇ ਕੰਨਾਂ ਨੇ ਸੁਣਿਆ ਵੀ ਘੋੜਿਆਂ ਦੇ ਸੁਮਾਂ ਦੀ ਟਿੱਪ-ਟਿੱਪ ਸੁਣੀ, ਜਿਹੜੀ ਰਾਤ ਦੀ ਸ਼ਾਂਤੀ ਤੇ ਚੁੱਪ ਨੂੰ ਭੰਗ ਕਰਦੀ ਹੋਈ ਅੱਗੇ ਵਧੀ ਆ ਰਹੀ ਸੀ। ਪੁਲਿਸ! ਉਸ ਦੇ ਮੂੰਹੋਂ ਨਿਕਲਿਆ, ਆਦਮੀਆਂ ਨੂੰ ਸੱਦੋ, ਇਹਨਾਂ ਨੂੰ ਚੁੱਕਣ ਤੇ ਅੱਗੇ ਵੱਧ ਚੱਲੀਏ। ਪੁਲਿਸ ਆ ਗਈ। ਦਾਰਾ ਸਿੰਘ ਕਾਲੀ ਭੇੜ ਹੀ ਨਿਕਲਿਆ। ਸਰਦਾਰ ਕਿਸ਼ਨ ਸਿੰਘ ਦਾ ਸਾਥੀ ਬਾਕੀ ਸਾਥੀਆਂ ਵੱਲ ਨੱਠ ਪਿਆ। ਸੋ ਦੋਸਤੋ, ਇਹ ਸੀ ਗੋਲੀ ਚੱਲਦੀ ਰਹੀ ਨਾਵਲ ਦਾ ਭਾਗ 10ਵਾਂ ਤੇ ਭਾਗ 11ਵਾਂ ਲੈ ਕੇ ਤੁਹਾਡੇ ਸਾਹਮਣੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।